ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ ਕੇ ਕੁੜੀਆਂ ਚ ਗੱਲ ਛਿੜ ਗਈ ਵੇ। ਉਹ ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ ਆਣੀਆਂ ਵੇ ਪੱਤੇ ਵੇ ਪੱਤਿਆਂ ਨਾਲ ਇੱਕ ਪੜ ਗਈ ਵੇ। ਜਾ ਸੋਹਣਾ ਜਾ, ਹੋ ਤੁਰ ਜਾ ਵੀਰਾ, ਵੇ ਤੇਰੀ ਉਮਰ ਚਾਰ ਜੁਗ ਹੋਵੇ, ਤੇਰੀਆਂ ਪੌਣਾ ਜ਼ਖਮ ਉਚੇੜੇ ਵੇ ਅਸੀਂ ਰੱਖਦੇ ਆਂ ਮਸਾਲ ਕੋ ਕੇ। ਹੌਕੀ ਅਲਬੇਲੇ ਫਾਇਦਾ ਤੇਰਾ, ਹੋ ਜਦੋਂ ਯਾਰ ਕੋਲ ਨਾ ਹੋਵੇ। ਹੋ ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ। ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ ਵੇ ਕੁੜੀਆਂ ਚ ਗੱਲ ਛਿੜ ਗਈ ਵੇ। ਹੋ ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ ਆਣੀਆਂ ਵੇ ਪੱਤਿਆਂ ਵੇ ਪੱਤਿਆਂ ਨਾਲ ਵੇ ਪੱਤਿਆਂ ਨਾਲ ਇੱਕ ਭਿੜ ਗਈ ਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ। ਕਹਿ ਕੇ ਲੰਘਣਾ ਹਵਾਵਾਂ ਡੁੱਬ ਜਾਣੀਆਂ ਗੋਰੇ ਗੋਰੇ ਅੰਗਾਂ ਨਾਲ ਵੇ, ਜਦੋਂ ਲੰਘ ਗਈ ਪਿਆਰਾਂ ਵਾਲੀ ਰੁੱਤ ਫੇਰ ਆਵੀਂ ਨਾ ਤੂੰ ਵੇ। ਕਹਿ ਕੇ ਲੰਘਣ ਹਵਾਵਾਂ ਡੁੱਬ ਜਾਣੀਆਂ ਗੋਰੇ ਗੋਰੇ ਅੰਗਾਂ ਨਾਲ ਵੇ, ਉਹ ਜਦੋਂ ਲੰਘ ਗਈ ਪਿਆਰਾਂ ਵਾਲੀ ਰੁੱਤ ਫੇਰ ਆਵੀਂ ਨਾ ਤੂੰ ਵੇ। ਤੇ ਉੱਡਦੀ ਚਮੇਲੀ ਅੱਗ ਲੱਗਣੀ ਸੱਜਣਾ ਸੱਜਣਾ, ਤੇ ਉੱਡਦੀ ਚਮੇਲੀ ਅੱਗ ਲੱਗਣੀ ਕਸੂਤੀ ਰੁੱਤ ਆ ਕੇ ਛਿੜ ਗਈ ਵੇ। ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ ਆਣੀਆਂ ਵੇ ਪੱਤਿਆਂ ਪੱਤਿਆਂ ਨਾਲ ਪੱਤਿਆਂ ਨਾਲ ਇੱਕ ਭਿੜ ਗਈ ਵੇ। ਇੱਕ ਸੌਣ ਦਾ ਮਹੀਨਾ ਰੁੱਤ ਪਿਆਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ, ਪ੍ਰਧਾਨ ਟ੍ਰਾਇੰਗਲ ਪਾਰਟੀ ਪੰਜਾਬ, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ, ਮਜ਼ਦੂਰਾਂ ਅਤੇ ਛੋਟੇ ਦੁਕਾਨ ਦੀ ਗੱਲ ਕਰਦੀ ਹੈ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਦਾ ਹਰਪ੍ਰੀਤ ਸਿੰਘ ਸ਼ੋਅ ਕੈਨੇਡਾ ਤੋਂ। ਇਹ ਗੱਲਬਾਤ ਕਰ ਰਹੇ ਹਨ ਸੀਨੀਅਰ ਪੁਲਿਸ ਅਫਸਰ, ਜਿਹੜਾ ਕਿ ਦੇਹ ਵਪਾਰ ਦੇ ਧੰਦੇ ਦੇ ਵਿੱਚ ਲੜਕੀਆਂ ਦੇ ਨਾਲ ਗੱਲਬਾਤ ਕਰ ਰਹੇ ਹਨ। ਪਹਿਲਾਂ ਤੁਸੀਂ ਇਸ ਦੀ ਵੀਡੀਓ ਧਿਆਨ ਦੇ ਨਾਲ ਸੁਣੋ, ਇਹ ਕੀ ਕਹਿ ਰਿਹਾ ਹੈ। ਉਸ ਤੋਂ ਬਾਅਦ ਜੋ ਕੁਝ ਕਹਿ ਰਿਹਾ, ਆਪਾਂ ਇਹਨਾਂ ਦੀਆਂ ਗੱਲਾਂ ਦਾ ਜਵਾਬ ਦੇਵਾਂਗੇ।
ਅੱਜ ਦੇ ਇਸ ਪ੍ਰੋਗਰਾਮ ਵਿੱਚ ਇੱਕ ਐਸੇ ਵਿਸ਼ੇ ਤੇ ਮੈਂ ਗੱਲਬਾਤ ਕਰਨ ਜਾ ਰਿਹਾ ਜਿਸ ਬਾਰੇ ਸਾਨੂੰ ਵੀ ਗੱਲਬਾਤ ਕਰਦੇ ਹੋਏ ਸ਼ਰਮ ਆਉਂਦੀ ਹੈਗੀ ਹੈ। ਸਾਡੇ ਕੋਲ ਇੱਕ ਆਡੀਓ ਪਹੁੰਚੀ ਜਿਹੜੀ ਕਿ ਪੰਜਾਬ ਦੇ ਵਿੱਚ ਵਾਇਰਲ ਹੋ ਰਹੀ ਹੈ ਅਫਸਰਸ਼ਾਹੀ ਦੇ ਵਿੱਚ।
How much you so for three four hours, both of you, three of us, how much you want for yourself and how much for her?
हाँ, वो आप देखो ना, आपको पता होना चाहिए, आपको पहले।
मैं मैं twenty for you, ten for her.
हाँ, नहीं, टेन टू मैंने बिल्कुल नहीं, फिफ्टी टोटल देना हमें, कैब का भी निकालना है इसमें से।
ले, तो ठीक है, बारह कर देंगे।
सात सात हजार इतना नहीं होता यार, आप इतना वो मत करो, सिंपी चोरी सी, मतलब ऐसी बात नहीं।
चलो ठीक है, मर्जी आप।
फिफ्टी टोटल दे सकते हो, ठीक है, अदरवाइज और
नहीं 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 नहीं, फिफ्टी दे के तुम बोलो कि प्रोफेशनल भी नहीं, ये भी नहीं, वो भी नहीं, बहाने।
नहीं, प्रोफेशनल तो है लाइक।
ਦ ਹਰਪ੍ਰੀਤ ਸਿੰਘ ਸ਼ੋਅ ਦੇ ਅੱਜ ਦੇ ਇਸ ਐਪੀਸੋਡ ਵਿੱਚ ਆਪ ਸਭ ਦਾ ਹਾਰਦਿਕ ਸਵਾਗਤ ਹੈ। ਅੱਜ ਦੇ ਇਸ ਪ੍ਰੋਗਰਾਮ ਵਿੱਚ ਇੱਕ ਐਸੇ ਵਿਸ਼ੇ ਤੇ ਮੈਂ ਗੱਲਬਾਤ ਕਰਨ ਜਾ ਰਿਹਾ ਜਿਸ ਬਾਰੇ ਸਾਨੂੰ ਵੀ ਗੱਲਬਾਤ ਕਰਦੇ ਹੋਏ ਸ਼ਰਮ ਆਉਂਦੀ ਹੈਗੀ ਹੈ। ਸਾਡੇ ਕੋਲ ਇੱਕ ਆਡੀਓ ਪਹੁੰਚੀ ਜਿਹੜੀ ਕਿ ਪੰਜਾਬ ਦੇ ਵਿੱਚ ਵਾਇਰਲ ਹੋ ਰਹੀ ਹੈ ਅਫਸਰਸ਼ਾਹੀ ਦੇ ਵਿੱਚ। ਪੰਜਾਬ ਦੀ ਅਫਸਰਸ਼ਾਹੀ ਦਾ ਇੰਨਾ ਬੁਰਾ ਹਾਲ ਹੋ ਚੁੱਕਿਆ ਹੈ ਕਿ ਕੀ ਦਸੀਏ। ਇੱਕ ਸੀਨੀਅਰ ਪੁਲਿਸ ਅਧਿਕਾਰੀ ਜੋ ਹੈ ਇਸ ਆਡੀਓ ਦੇ ਵਿੱਚ ਸੁਣਨ ਨੂੰ ਮਿਲਦਾ ਹੈਗਾ, ਜਿਹੜਾ ਕਿ ਇੱਕ ਔਰਤ ਨਾਲ ਦੇਹ ਵਪਾਰ ਦੀਆਂ ਗੱਲਾਂ ਕਰ ਰਿਹਾ ਹੈਗਾ। ਇਹ ਸੀਨੀਅਰ ਪੁਲਿਸ ਅਧਿਕਾਰੀ ਕਹਿੰਦਾ ਇਸ ਔਰਤ ਨੂੰ ਕਿ ਉਸ ਨੂੰ ਉਹ ਤੇ ਉਸ ਦੇ ਨਾਲ ਇੱਕ ਹੋਰ ਲੜਕੀ ਦੀ ਲੋੜ ਹੈਗੀ ਏ ਜਿਹੜੀ ਕਿ ਆ ਕੇ ਉਹਨਾਂ ਕੋਲ ਆਵੇ, ਤੇ ਇਸ ਬਾਰੇ ਫਿਰ ਸੌਦੇਬਾਜ਼ੀ ਹੋ ਰਹੀ ਹੈਗੀ ਏ। ਉਹ ਔਰਤ ਨੂੰ ਕਿਹਾ ਜਾਂਦਾ ਇਸ ਪੁਲਿਸ ਅਫਸਰ ਨੂੰ ਕਿ ਉਹ ਵੀਹ ਹਜ਼ਾਰ ਉਸ ਨੂੰ ਤੇ ਦਸ ਹਜ਼ਾਰ ਉਸ ਔਰਤ ਨੂੰ ਦੇ ਦੇਗਾ, ਲੜਕੀ ਨੂੰ, ਲੇਕਿਨ ਇਹ ਔਰਤ ਜੋ ਹੈ ਕਹਿੰਦੀ ਹੈ ਨਹੀਂ, ਘੱਟੋ ਘੱਟ ਪੰਜਾਹ ਹਜ਼ਾਰ ਰੁਪਏ ਚਾਹੀਦੇ ਹੈਗੇ ਨੇ। ਸੋ ਇਹ ਸੌਦੇਬਾਜ਼ੀ ਚੱਲਦੀ ਹੈ ਤੇ ਅਖੀਰ ਦੇ ਵਿੱਚ ਇਹ ਅਫਸਰ ਕਹਿੰਦਾ ਕਿ ਨਹੀਂ, ਪੰਜਾਹ ਹਜ਼ਾਰ ਤਾਂ ਬਹੁਤ ਜ਼ਿਆਦਾ ਹੈਗੇ ਨੇ। ਉਸ ਦੇ ਨਾਲ ਹੀ ਇਹ ਔਰਤ ਕਹਿੰਦੀ ਹੈ ਕਿ ਇਹ ਲੜਕੀ ਜੋ ਹੈ ਦੋ ਤਿੰਨ ਦਿਨਾਂ ਲਈ ਉਸ ਦੇ ਕੋਲ ਪਹੁੰਚੀ ਹੋਈ ਹੈ ਤੇ ਤੁਸੀਂ ਪਲਾਨ ਬਣਾ ਲਓ। ਅਫਸਰ ਫਿਰ ਕਹਿੰਦਾ ਤਿੰਨ ਚਾਰ ਘੰਟਿਆਂ ਲਈ how much you want.
ਕਹਿੰਦਾ twenty for you and ten for her। ਉਸ ਤੋਂ ਬਾਅਦ ਇਹ ਔਰਤ ਕਹਿੰਦੀ, ਨਹੀਂ, ਪੰਜਾਹ ਹਜ਼ਾਰ ਤੁਸੀਂ ਕਰੋ। ਤੇ ਉੱਥੇ ਇਹ ਆਡੀਓ ਜੋ ਹੈ, ਇਸ ਦੇ ਵਿੱਚ ਸਭ ਕੁਝ ਤੁਹਾਨੂੰ ਸਪਸ਼ਟ ਸੁਣਾਈ ਦੇ ਰਿਹਾ ਹੈਗਾ।
पहले बता दूंगा जब भी होगा।
नहीं, जब भी होगा नहीं, वो तो सॉरी, दो दिन के लिए आई है मेरे पास, मुझे लगा कि आजकल का अगर प्लान बन सकता है।
नहीं, आजकल का नहीं होगा, नहीं, ये इलेक्शन चल रहा है यहाँ पर। चलो रहने दो फिर, रहने दो, रहने दो फिर।
हाँ, नहीं तो फिर अभी मैं उसको तीन चार दिन रुक लूंगी अगर, और क्या है।
नहीं नहीं, where she belong to, which place?
हाँ, मोरिंडा।
अब तो मोरिंडा से she can come, you can pick her up कभी भी।
हाँ, ऐसे कर लेंगे। वैसे तो अभी कह रही है मैं रुकूंगी, अगर आपको बीच में कभी बना तो आप बता देना।
ना ना नहीं, how much you for three four hours, both of you, three of us, how much you want for yourself and how much for her?
हाँ, वो आप देखो ना, आपको पता होना चाहिए, आपको पहले।
मैं मैं twenty for you, ten for her.
हाँ, नहीं, टेन टू में बिल्कुल नहीं, फिफ्टी टोटल देना मेरे कैब का भी निकालना है इसमें से।
तो ठीक है, बारह कर देंगे, बारह।
सात सात हजार। नहीं नहीं यार, इतना नहीं होता यार, आप इतना वो मत करो, सिंपी चोरी सी, मतलब ऐसी बात नहीं।
चलो ठीक है, मर्जी आप।
फिफ्टी टोटल दे सकते हो, ठीक है, अदरवाइज ओके।
नहीं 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 नहीं, फिफ्टी देके तुम बोलो कि प्रोफेशनल भी नहीं, ये भी नहीं, वो भी नहीं, बहाने नहीं नहीं नहीं।
नहीं, प्रोफेशनल तो है, लाइक मतलब she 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 know.
I I I want it proper proper threesome where you two are also enjoying with each other.
ਕੀ ਹੋ ਗਿਆ Punjab police ਨੂੰ? ਕੀ ਹੋ ਗਿਆ ਪੰਜਾਬ ਦੇ ਅਫਸਰਸ਼ਾਹੀ ਨੂੰ? ਜੇਕਰ ਉੱਥੇ ਅਫਸਰ ਹੀ ਐਸੀ ਦੇਹ ਵਪਾਰ ਦੀਆਂ ਗੱਲਾਂ ਕਰਨਗੇ ਤਾਂ ਤੁਸੀਂ ਸਮਝ ਸਕਦੇ ਹੋ ਕਿ ਪੰਜਾਬ ਕਿਸ ਪਾਸੇ ਨੂੰ ਜਾ ਰਿਹਾ ਹੈ, ਲੋਕ ਕਿਸ ਤੋਂ ਨਿਆਂ ਮੰਗਣ। ਵੈਲ, ਪੰਜਾਬ ਪੁਲਿਸ ਦੀ ਗੱਲ ਕਰੀਏ ਤਾਂ ਅਸੀਂ ਪਿਛਲੇ ਸਮੇਂ ਦੌਰਾਨ ਵੀ ਦੇਖਿਆ ਹੈ ਕਿ ਕਿਸ ਤਰੀਕੇ ਨਾਲ ਇਹ ਜਬਰ ਜਨਾਹ ਕਰਦੀ ਏ, ਕੁੱਟਮਾਰ ਕਰਦੀ ਏ। ਕਰਨਲ ਪੁਸ਼ਪਿੰਦਰ ਬਾਧ ਦਾ ਮਸਲਾ ਤਾਂ ਤੁਹਾਨੂੰ ਯਾਦ ਹੀ ਹੋਏਗਾ। ਅੱਜ ਤੇਰਾਂ ਮਾਰਚ ਨੂੰ ਹੀ ਇਹ ਵਾਪਰਿਆ, ਜਦੋਂ ਕਿ ਪੁਲਿਸ ਕਰਮੀਆਂ ਨੇ ਇੱਕ ਸਰਵਿੰਗ ਪੁਲਿਸ ਅਫਸਰ ਜਿਹੜਾ ਹੈਗਾ ਸੀ, ਇੱਕ ਆਰਮੀ ਕਰਨਲ ਜਿਹੜੇ ਸਰਵ ਕਰ ਰਹੇ ਨੇ, ਉਹਨਾਂ ਨੂੰ ਕੁੱਟਿਆ ਮਾਰਿਆ। ਉਹਨਾਂ ਦੇ ਬਹੁਤ ਜ਼ਿਆਦੀਆਂ ਸੱਟਾਂ ਵੱਜੀਆਂ ਤੇ ਉਹਨਾਂ ਦੇ ਬੇਟੇ ਨੂੰ ਵੀ ਕੁੱਟਿਆ ਮਾਰਿਆ ਗਿਆ। ਬਜਾਏ ਇਸ ਦੇ ਕਿ ਐਕਸ਼ਨ ਲਿਆ ਜਾਂਦਾ ਉਹਨਾਂ ਪੁਲਿਸ ਕਰਮੀਆਂ ਦੇ ਖਿਲਾਫ, ਪਹਿਲਾਂ ਤਾਂ ਐਫ ਆਈ ਆਰ ਨਹੀਂ ਲਾਂਚ ਕੀਤੀ ਗਈ। ਜਦੋਂ ਇਹ ਪਰਿਵਾਰ ਗਵਰਨਰ ਕੋਲ ਗਿਆ, ਉਸ ਤੋਂ ਬਾਅਦ ਐਫ ਆਈ ਆਰ ਲਾਂਚ ਕੀਤੀ ਗਈ। ਉਸ ਤੋਂ ਬਾਅਦ ਕਿਹਾ ਗਿਆ ਕਿ ਡਿਪਾਰਟਮੈਂਟਲ ਇਨਕੁਆਇਰੀ ਹੋਏਗੀ। ਉਸ ਤੋਂ ਬਾਅਦ ਪਰਿਵਾਰ ਨੇ ਇਹ ਦੋਸ਼ ਲਾਇਆ ਕਿ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ। ਗੁਰਤੇਜ ਢਿੱਲੋਂ, ਜਿਹੜੇ ਕਿ ਪਰਿਵਾਰ ਦੇ ਨਾਲ ਸੰਬੰਧਿਤ ਨੇ, ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਮੋਨੀਟਰ ਕੀਤਾ ਜਾ ਰਿਹਾ ਹੈ ਤੇ ਬਾਰ-ਬਾਰ ਧਮਕੀਆਂ ਆ ਰਹੀਆਂ ਨੇ। ਅੱਜ ਹੀ ਇੱਕ ਹੋਰ ਖਬਰ ਪਹੁੰਚੀ ਕਿ ਪੰਜਾਬ ਦੇ ਵਿੱਚ ਇੱਕ ਪੁਲਿਸ ਕਾਂਸਟੇਬਲ ਜੋ ਹੈਗੀ ਏ, ਇਹ ਔਰਤ ਕਾਂਸਟੇਬਲ ਜੋ ਹੈ, ਜਿਸ ਨੂੰ ਕਿ ਇੰਸਟਾ ਕੁਈਨ ਵਜੋਂ ਵੀ ਸੋਸ਼ਲ ਮੀਡੀਆ ਤੇ ਜਾਣਿਆ ਜਾਂਦਾ ਸੀ, ਉਹ ਬੜੀਆਂ ਆਪਣੀਆਂ ਵੀਡੀਓਜ਼ ਵਾਇਰਲ ਕਰਦੀ ਸੀ, ਉਸ ਕੋਲੋਂ ਹੀਰੋਇਨ ਬਰਾਮਦ ਕੀਤੀ ਗਈ ਹੈ। ਇੱਕ ਪਾਸੇ ਤਾਂ ਪੰਜਾਬ ਸਰਕਾਰ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਮੁਹਿੰਮ ਕਹਿੰਦੀ ਹੈ ਕਿ ਅਸੀਂ ਸ਼ੁਰੂ ਕੀਤੀ ਹੋਈ ਹੈ, ਰੈਲੀਜ਼ ਕੀਤੀਆਂ ਜਾ ਰਹੀਆਂ ਨੇ, ਬੱਚਿਆਂ ਤੋਂ ਕਸਮਾਂ ਖਵਾਈਆਂ ਜਾ ਰਹੀਆਂ ਨੇ, ਪਰ ਜਿਹੜੇ ਵੱਡੇ ਕਰਿੰਦੇ ਨੇ, ਕੀ ਉਹਨਾਂ ਦੇ ਖਿਲਾਫ ਐਕਸ਼ਨ ਹੋਏਗਾ? ਖਾਸ ਤੌਰ ਉੱਤੇ ਪੰਜਾਬ ਵਿੱਚ ਲੋਕ ਖੌਫ ਵਿੱਚ ਹਨ, ਲਾਅ ਐਂਡ ਆਰਡਰ ਦਾ ਬੁਰਾ ਹਾਲ ਹੋਇਆ ਪਿਆ ਹੈ ਅਤੇ ਖਾਸ ਤੌਰ ਉੱਤੇ ਕੀ ਪੰਜਾਬ ਦੇ ਵਿੱਚ ਬਹੂ ਬੇਟੀਆਂ ਸੁਰੱਖਿਅਤ ਹਨ, ਜਦੋਂ ਕਿ ਸੀਨੀਅਰ ਪੁਲਿਸ ਅਧਿਕਾਰੀ ਜਿਹੜੇ ਹੈਗੇ ਨੇ, ਉਹੀ ਇਹ ਗੱਲਾਂ ਦੇ ਵਿੱਚ ਫਸੇ ਪਏ ਨੇ?
ਕੀ ਮਾਨ ਸਰਕਾਰ ਹੁਣ ਜਾਗੇਗੀ? ਕੀ ਮਾਨ ਸਰਕਾਰ ਇਸ ਸੀਨੀਅਰ ਪੁਲਿਸ ਅਧਿਕਾਰੀ ਦੇ ਖਿਲਾਫ ਕੋਈ ਐਕਸ਼ਨ ਲਵੇਗੀ? ਇਹ ਤਾਂ ਸਮਾਂ ਹੀ ਦੱਸੇਗਾ। ਪਰ ਜਦੋਂ ਤੋਂ ਇਹ ਗੱਲਾਂ ਬਾਤਾਂ ਹੋਈਆਂ, ਸਾਡੇ ਤੱਕ ਵੀ ਬਹੁਤ ਸਾਰੇ ਲੋਕਾਂ ਨੇ ਪੰਜਾਬ ਤੋਂ ਪਹੁੰਚ ਕੀਤੀ ਹੈਗੀ ਏ ਤੇ ਉਹਨਾਂ ਨੇ ਵੀ ਜਬਰ ਜਨਾਹ ਦੇ ਕੇਸਿਸ ਜਿਹੜੇ ਨੇ ਉਹ ਸਾਹਮਣੇ ਲਿਆਂਦੇ ਨੇ। ਕਿਸੇ ਨੂੰ ਪੰਜ ਸਾਲ ਹੋ ਗਏ ਨੇ, ਕਿਸੇ ਨੂੰ ਦਸ ਸਾਲ ਹੋ ਗਏ ਨੇ ਨਿਆਂ ਵਾਸਤੇ ਲੜਦੇ ਹੋਏ, ਪਰ ਪੁਲਿਸ ਦੀ ਕੋਈ ਸੁਣਵਾਈ ਨਹੀਂ। ਇਸ ਤੋਂ ਪਹਿਲਾਂ congress ਸਰਕਾਰ ਸੀ, ਉਹਨਾਂ ਤੱਕ ਪਹੁੰਚ ਕੀਤੀ ਗਈ ਲੋਕਾਂ ਵੱਲੋਂ। ਹੁਣ ਮਾਨ ਸਰਕਾਰ ਜਿਹੜੀ ਆਈ ਸੀ ਕਹਿ ਕੇ ਕਿ ਅਸੀਂ ਆਮ ਜਨਤਾ ਦੀ ਸਰਕਾਰ ਹੋਵਾਂਗੇ, ਪਰ ਉਹਨਾਂ ਦੀ ਵੀ ਕੋਈ ਬਾਂਹ ਨਹੀਂ ਫੜ ਰਿਹਾ ਹੈਗਾ। ਸੋ ਮਾਨ ਸਰਕਾਰ ਕੀ ਹੁਣ ਜਾਗੇਗੀ, ਕੀ ਐਕਸ਼ਨ ਲਵੇਗੀ, ਜਾਂ ਫਿਰ ਇਹ ਛੋਟੇ-ਮੋਟੇ ਰੈਲੀਜ਼ ਕਰਕੇ ਲੋਕਾਂ ਦਾ ਜਿਹੜਾ ਇੰਟਰਸਟ ਹੈਗਾ ਉਹ ਕਿਸੇ ਹੋਰ ਪਾਸੇ ਖਿੱਚ ਕੇ ਜੋ ਅਹਿਮ ਕੰਮ ਹੋਣਾ ਚਾਹੀਦਾ ਹੈ ਉਸ ਖਿਲਾਫ ਇਹ ਸਿਰਫ ਸਟੇਟਮੈਂਟਸ ਹੀ ਦੇਣਗੇ। ਹੁਣ ਇਹ ਇੱਕ ਬੜਾ ਜਿਹੜਾ ਹੈ ਨਾ ਪੁਖਤਾ ਸਬੂਤ ਜਿਹੜਾ ਬਾਹਰ ਆਇਆ ਇਸ ਆਡੀਓ ਦੇ ਵਿੱਚ, ਅਤੇ ਸਰਕਾਰੀ ਅਫਸਰਸ਼ਾਹੀ ਦੇ ਵਿੱਚ ਇਸ ਪੁਲਿਸ ਅਫਸਰ ਨੂੰ ਆਇਡੈਂਟੀਫਾਈ ਵੀ ਕਰ ਲਿਆ ਗਿਆ ਹੈਗਾ ਕਿ ਕਿਸ ਦੀ ਆਵਾਜ਼ ਹੈਗੀ ਹੈ, ਅਤੇ ਇਹ ਗੱਲ ਸਰਕਾਰ ਤੱਕ ਵੀ ਪਹੁੰਚ ਚੁੱਕੀ ਹੈ। ਕੀ ਇਸ ਨੂੰ ਦਬਾ ਦਿੱਤਾ ਜਾਏਗਾ, ਕੀ ਇਸ ਦੇ ਖਿਲਾਫ ਕੋਈ ਐਕਸ਼ਨ ਲਿਆ ਜਾਏਗਾ, ਦੇਖਦੇ ਹਾਂ। ਪਰ ਹੁਣ ਤਾਂ ਰੱਬ ਹੀ ਪੰਜਾਬ ਨੂੰ ਬਚਾਏ, ਕਿਉਂਕਿ ਪੰਜਾਬ ਦੇ ਵਿੱਚ ਹਾਲਾਤ ਦਿਨ ਬ ਦਿਨ ਬਹੁਤ ਖਰਾਬ ਹੁੰਦੇ ਜਾ ਰਹੇ ਨੇ। ਲੌਲੈਸਨੈਸ ਜੋ ਹੈ ਉਹ ਵੱਧ ਰਹੀ ਹੈ। ਉਸ ਤੋਂ ਇਲਾਵਾ ਲੋਕ ਘਬਰਾਏ ਹੋਏ ਨੇ, ਡਰੇ ਹੋਏ ਨੇ, ਸਹਿਮੇ ਹੋਏ ਨੇ, ਪਰ ਕੌਣ ਫੜੇਗਾ ਪੰਜਾਬ ਵਾਸੀਆਂ ਦੀ ਬਾਂਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦਾ ਹਰਪ੍ਰੀਤ ਸਿੰਘ ਸ਼ੋਅ ਕੈਨੇਡਾ ਤੋਂ ਇਹਨਾਂ ਦੇ ਬਾਰੇ ਦੇ ਵਿੱਚ ਜੋ ਇਹ ਕਹਿ ਰਹੇ ਹਨ, ਤੁਸੀਂ ਇਹਨਾਂ ਦੀ ਵੀਡੀਓ ਧਿਆਨ ਦੇ ਨਾਲ ਸੁਣ ਹੀ ਲਈ ਹੋਵੇਗੀ। ਹੁਣ ਆਪਾਂ ਇਹਨਾਂ ਨੇ ਜੋ ਕੁਝ ਕਿਹਾ ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਪਹਿਲੀ ਗੱਲ ਤਾਂ ਇਹ ਕਰਦੇ ਹਨ, ਸੀਨੀਅਰ ਪੁਲਿਸ ਆਫੀਸਰ ਦੇਹ ਵਪਾਰ ਦੇ ਧੰਦੇ ਬਾਰੇ ਲੜਕੀਆਂ ਦੇ ਨਾਲ ਸੌਦੇਬਾਜ਼ੀ ਦੀ ਗੱਲ ਕਰ ਰਹੇ ਹਨ। ਦੂਜੀ ਗੱਲ ਕਰਦੇ ਹਨ, ਕਰਨਲ ਦੀ ਪੁਲਿਸ ਦੁਆਰਾ ਕੁੱਟਮਾਰ ਹੋਈ ਹੈ, ਉਸ ਨੂੰ ਇਨਸਾਫ ਨਹੀਂ ਮਿਲਿਆ, ਉਹਦੇ ਬਾਰੇ ਵਿੱਚ ਗੱਲ ਕਰ ਰਹੇ ਹਨ। ਤੀਜਾ, ਬਠਿੰਡੇ ਤੋਂ ਅਮਨਦੀਪ ਕੌਰ ਜਿਹੜੀ ਚਿੱਟਾ ਵੇਚਦੀ ਫੜੀ ਗਈ ਹੈ, ਉਹਦੇ ਬਾਰੇ ਦੇ ਵਿੱਚ ਗੱਲ ਕਰਦੇ ਹਨ। ਜਿਹੜੀ ਇਹਨਾਂ ਦੀ ਕਰਨਲ ਦੇ ਬਾਰੇ ਦੇ ਵਿੱਚ ਕੁੱਟਮਾਰ ਦੀ ਗੱਲਬਾਤ ਕਰਦੇ ਆ, ਪੁਲਿਸ ਦੁਆਰਾ ਕੁੱਟਮਾਰ ਹੋਈ ਆ, ਇਨਸਾਫ ਨਹੀਂ ਮਿਲਿਆ, ਉਹ ਇਹਨਾਂ ਦੀ ਗੱਲ ਬਿਲਕੁਲ ਜਾਇਜ਼ ਹੈ, ਸਪੋਰਟ ਕਰਨੀ ਚਾਹੀਦੀ। ਅਸੀਂ ਇਹਨਾਂ ਦੀ ਰੱਜ ਕੇ ਤਾਰੀਫ ਕਰਦੇ ਹਾਂ। ਜਿਹੜੀ ਇਹ ਗੱਲ ਕਰਦੇ ਹਨ ਪੁਲਿਸ ਅਫਸਰ ਦੇ ਬਾਰੇ ਦੇ ਵਿੱਚ, ਦੇਹ ਵਪਾਰ ਦੇ ਧੰਦੇ ਦੇ ਬਾਰੇ ਵਿੱਚ ਸੌਦੇਬਾਜ਼ੀ ਦੀ ਗੱਲ ਕਰਦੇ ਆ, ਜਿਵੇਂ ਇਹ ਕਹਿੰਦੇ ਆ ਮੈਨੂੰ ਸ਼ਰਮ ਆਉਂਦੀ ਆ। ਜੇ ਤੁਹਾਨੂੰ ਸ਼ਰਮ ਆਉਂਦੀ ਹੁੰਦੀ, ਤੁਸੀਂ ਇਹ ਜੀ ਜਿਹੜੀ ਹੈਗੀ ਆ ਖਬਰ ਆ, ਵੀਡੀਓ ਆ, ਉਹ ਕਦੇ ਵੀ ਤੁਸੀਂ ਪ੍ਰਮੋਟ ਨਾ ਕਰਦੇ, ਕਿਉਂਕਿ ਇਹ ਨਾਲ ਨੈਗੇਟਿਵਿਟੀ ਫੈਲਦੀ ਆ।
ਦੂਜੀ ਗੱਲ ਤੁਸੀਂ ਇਹ ਵੀ ਕਹਿੰਦੇ ਹੈਗੇ ਆ ਵੀ ਅਮਨਦੀਪ ਕੌਰ ਚਿੱਟੇ ਦੇ ਵਿੱਚ ਫੜੀ ਗਈ ਹੈ, ਇਹਦੇ ਬਾਰੇ ਵਿੱਚ ਵੀ ਤੁਹਾਨੂੰ ਇਹੋ ਜਿਹੀਆਂ ਵੀਡੀਓ ਪ੍ਰਮੋਟ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਪੰਜਾਬ ਦੇ ਵਿੱਚ ਨੈਗੇਟਿਵਿਟੀ ਫੈਲਦੀ ਹੈ, ਕਿਉਂਕਿ ਲੋਕਾਂ ਤੱਕ ਜਾਂਦੀ ਹੈ, ਘਰਾਂ ਤੱਕ ਜਾਂਦੀ ਹੈ, ਉਹਦੇ ਵਿੱਚ ਕੋਈ ਬਹੁਤਾ ਪੋਜ਼ੀਟਿਵ ਰਿਸਪੌਂਸ ਨਹੀਂ ਮਿਲਦਾ, ਨੈਗੇਟਿਵ ਹੀ ਮਿਲਦਾ ਹੈ। ਕਿਉਂਕਿ ਪੰਜਾਬ ਦੇ ਹੋਰ ਬਹੁਤ ਸਾਰੇ ਮੁੱਦੇ ਹਨ, ਤੁਸੀਂ ਉਹਨਾਂ ਬਾਰੇ ਗੱਲਬਾਤ ਕਰ ਸਕਦੇ ਹੋ। ਹੁਣ ਜਿਹੜੀ ਇਹ ਦੇਹ ਵਪਾਰ ਦੀ ਗੱਲ ਕਰਦੇ ਆ, ਦੇਹ ਵਪਾਰ ਦਾ ਧੰਦਾ ਕਿਉਂ ਹੁੰਦਾ ਹੈਗਾ, ਇਹਦੇ ਵਿੱਚ ਸਾਡੀਆਂ ਸਰਕਾਰਾਂ ਦੀਆਂ ਕਮਜ਼ੋਰੀਆਂ ਹਨ। ਨਾ ਤਾਂ ਇਹ ਬੇਰੁਜ਼ਗਾਰੀ ਨੂੰ ਖਤਮ ਕਰ ਸਕਿਆ ਤਾਂ ਜੋ ਰੁਜ਼ਗਾਰ ਮਿਲ ਸਕੇ, job ਮਿਲ ਸਕੇ। ਦੂਜਾ ਅਸੀਂ ਗੱਲ ਕਰਦੇ ਹਾਂ ਬਿਜ਼ਨਸ, ਨਾ ਇਹ ਬਿਜ਼ਨਸ ਨੂੰ ਪ੍ਰਮੋਟ ਕਰਦੇ ਹੈਗੇ ਆ, ਕੋਈ ਦੁਕਾਨਦਾਰ ਆ, ਕੋਈ ਬਿਜ਼ਨਸਮੈਨ ਆ, ਕੋਈ ਸਹੂਲਤਾਂ ਨਹੀਂ ਦਿੰਦੇ, ਟੈਕਸ ਟੈਕਸ ਲਾਈ ਜਾ ਰਹੇ ਹੈਗੇ ਆ, ਲੋਕ ਕੀ ਕਰਨ। ਤੀਜੀ ਗੱਲ ਇਹ ਵੀ ਹੈ, ਕਿਉਂਕਿ ਐਜੂਕੇਸ਼ਨ ਬੜੀ ਮਹਿੰਗੀ ਹੈਗੀ ਆ ਪੰਜਾਬ ਦੇ ਵਿੱਚ, ਹਰ ਇੱਕ ਮਾਂ ਬਾਪ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਨਹੀਂ ਦੇ ਸਕਦਾ, ਕਿਉਂਕਿ ਪੜ੍ਹਾਈ ਮਹਿੰਗੀ ਹੋਣ ਕਾਰਨ ਐਡਮਿਸ਼ਨਾਂ ਲੈਣ ਦੇ ਵਿੱਚ ਦਿੱਕਤ ਆਉਂਦੀ ਹੈਗੀ ਆ, ਖਰਚਾ ਬਹੁਤ ਹੁੰਦਾ ਹੈਗਾ, ਕਿਤਾਬਾਂ ਬਹੁਤ ਮਹਿੰਗੀਆਂ ਹਨ, ਫੀਸਾਂ ਹਨ। ਅਗਲੀ ਗੱਲ, ਸਿਹਤ ਸਹੂਲਤਾਂ ਵੀ ਨਹੀਂ ਹਨ। ਜਦੋਂ ਲੋਕਾਂ ਕੋਲ ਰੁਜ਼ਗਾਰ ਹੀ ਹੈ ਨਹੀਂ, ਬਿਜ਼ਨਸ ਹੀ ਹੈ ਨਹੀਂ, ਤਾਂ ਲੋਕ ਜਾਣ ਤਾਂ ਕਿੱਧਰ ਜਾਣ? ਇਹਦੇ ਵਿੱਚ ਤੁਸੀਂ ਸਰਕਾਰਾਂ ਨੂੰ ਕਹੋ ਤਾਂ ਜੋ ਜਿਹੜੀ ਮੇਨ ਜੜ੍ਹ ਹੈਗੀ ਆ ਨਾ, ਉਹ ਪੰਜਾਬ ਦੇ ਵਿੱਚ ਗਰੀਬੀ ਦੀ ਹੈਗੀ ਆ, ਕਿਉਂਕਿ ਗਰੀਬੀ ਅਤੇ ਅਮੀਰੀ ਦਾ ਪਾੜਾ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਦਸ ਪਰਸੈਂਟ ਲੋਕ ਹੋਰ ਅਮੀਰ ਹੋ ਰਹੇ ਹਨ, ਨੱਬੇ ਪਰਸੈਂਟ ਲੋਕ ਹੋਰ ਗਰੀਬ ਹੋ ਰਹੇ ਹਨ। ਅਗਲੀ ਗੱਲ ਆਪਾਂ ਕਰਦੇ ਹਾਂ, ਜਿਵੇਂ ਕਿ ਚਿੱਟੇ ਬਾਰੇ ਕਹਿ ਰਹੇ ਹਨ, ਅਮਨਦੀਪ ਕੌਰ ਬਾਰੇ। ਇਹਦੇ ਵਿੱਚ ਦੇਖੋ, ਸਭ ਨੂੰ ਪਤਾ ਹੈਗਾ, ਸਰਕਾਰਾਂ ਹੈਗੀਆਂ, ਹੁਣ ਇੱਥੇ bhagwantmaan ਦੀ ਸਰਕਾਰ ਸਖਤਾਈ ਕਰੀ ਜਾਂਦੀ ਹੈ, ਸਜ਼ਾ ਉਹਨਾਂ ਨੇ ਦੇਣੀ ਹੈਗੀ ਆ, ਕਾਨੂੰਨ ਦੇ ਅਨੁਸਾਰ ਬਣਦੀ ਸਜ਼ਾ ਮਿਲੂਗੀ। ਤੁਹਾਨੂੰ ਇਹੋ ਜਿਹੀ ਟੈਨਸ਼ਨ ਨਹੀਂ ਲੈਣੀ ਚਾਹੀਦੀ, ਨੈਗੇਟਿਵਿਟੀ ਨਹੀਂ ਫੈਲਾਉਣੀ ਚਾਹੀਦੀ, ਇਹੋ ਜਿਹੀਆਂ ਵੀਡੀਓ ਤੁਹਾਨੂੰ ਪ੍ਰਮੋਟ ਨਹੀਂ ਕਰਨੀਆਂ ਚਾਹੀਦੀਆਂ। ਚੰਦ ਵਿਊ ਦੇ ਖਾਤਰ ਤੁਸੀਂ ਤੁਸੀਂ ਇਹੋ ਜਿਹੀਆਂ ਵੀਡੀਓ, ਇਹੋ ਜਿਹੀ ਵੀਡੀਓ ਤੁਸੀਂ ਪ੍ਰਮੋਟ ਕਰ ਦਿਓ, ਜਿਹੜੀ ਕਿ ਬਹੁਤ ਤੁਹਾਡੇ ਵਾਸਤੇ ਮਾੜੀ ਗੱਲ ਹੈਗੀ ਆ। ਤੁਸੀਂ ਪੜ੍ਹੇ ਲਿਖੇ ਸੂਝਵਾਨ ਜੈਂਟਲਮੈਨ ਹੋ, ਪੰਜਾਬ ਦੇ ਹੋਰ ਬਹੁਤ ਸਾਰੇ ਮੁੱਦੇ ਹਨ, ਤੁਸੀਂ ਉੱਥੇ ਗੱਲਬਾਤ ਕਰ ਸਕਦੇ ਹੋ, ਤੁਸੀਂ ਰਾਜਨੀਤੀ ਬਾਰੇ ਗੱਲਬਾਤ ਕਰ ਸਕਦੇ ਹੋ, ਤੁਸੀਂ ਧਾਰਮਿਕ ਮੁੱਦਿਆਂ ਬਾਰੇ ਗੱਲ ਕਰ ਸਕਦੇ ਹੋ, ਹੋਰ ਬਹੁਤ ਸਾਰੇ ਮੁੱਦੇ ਹਨ, ਤੁਸੀਂ ਗਾਈਡ ਕਰ ਸਕਦੇ ਹੋ, ਤੁਸੀਂ ਇਤਿਹਾਸ ਬਾਰੇ ਦੱਸ ਸਕਦੇ ਹੋ।
ਤੁਸੀਂ ਰਾਜਨੀਤੀ ਬਾਰੇ ਗੱਲ ਕਰ ਸਕਦੇ, ਹੋਰ ਬਹੁਤ ਸਾਰੇ ਮੁੱਦੇ ਹਨ, ਤੁਹਾਨੂੰ ਇਹੋ ਜਿਹਾ ਨਹੀਂ ਕਰਨਾ ਚਾਹੀਦਾ। ਟ੍ਰਾਇੰਗਲ ਪਾਰਟੀ ਆਫ ਪੰਜਾਬ ਦਾ ਇਹੀ ਕਹਿਣਾ ਹੈ ਕਿ ਹਰ ਇੱਕ ਨੂੰ ਆਧੁਨਿਕ ਸਹੂਲਤਾਂ ਦੇ ਨਾਲ ਸਰਕਾਰ ਆਪਣੀ ਜ਼ਿੰਮੇਵਾਰੀ 'ਤੇ ਘਰ ਬਣਾ ਕੇ ਦੇਵੇ, ਕਿਉਂਕਿ ਪੰਜਾਬ ਦੇ ਲੋਕ ਜੀ ਐਸ ਟੀ ਭਰਦੇ ਆ, ਇਨਕਮ ਟੈਕਸ ਦਿੰਦੇ ਆ, ਟੋਲ ਹੋਰ ਬਹੁਤ ਸਾਰੇ ਟੈਕਸ ਹਨ ਭਰਦੇ ਹਨ। ਲੋਕਾਂ ਦੀ ਇਨਕਮ ਵਧਣੀ ਚਾਹੀਦੀ ਆ। ਮਜ਼ਦੂਰ ਦੀ ਦਿਹਾੜੀ ਸੋਲਾਂ ਸੌ ਰੁਪਈਆ ਹੋਣੀ ਚਾਹੀਦੀ ਹੈ, ਸਕਿੱਲ ਦੇ ਅਕੋਰਡਿੰਗ ਇੱਕ ਲੱਖ ਤੋਂ ਲੈ ਕੇ ਢਾਈ ਲੱਖ ਤੱਕ ਹੋਣੀ ਚਾਹੀਦੀ ਹੈ। ਅਠਾਰਾਂ ਸਾਲ ਤੱਕ ਬੱਚਿਆਂ ਨੂੰ ਐਜੂਕੇਸ਼ਨ ਫਰੀ ਮਿਲਣੀ ਚਾਹੀਦੀ ਹੈ। ਲਾਈਫ ਟਾਈਮ ਸਿਹਤ ਸਹੂਲਤਾਂ ਮਿਲਣੀਆਂ ਚਾਹੀਦੀਆਂ ਹਨ। ਸੱਤਰ ਸਾਲ ਤੋਂ ਪਲੱਸ ਦੇ ਬਜ਼ੁਰਗਾਂ ਨੂੰ ਵੀਹ ਹਜ਼ਾਰ ਰੁਪਏ ਪੈਨਸ਼ਨ ਮਿਲਣੀ ਚਾਹੀਦੀ ਹੈ। ਇਹੋ ਜਿਹੇ ਬਹੁਤ ਸਾਰੇ ਮੁੱਦੇ ਹਨ। ਤੁਸੀਂ ਸਾਡੀਆਂ ਵੀਡੀਓ ਵੀ ਧਿਆਨ ਨਾਲ ਦੇਖੋ। ਤੁਸੀਂ ਸਾਡੀ ਪਾਰਟੀ ਦੀਆਂ ਜਿਹੜੀਆਂ ਏਜੰਡਿਆਂ ਬਾਰੇ ਵੀਡੀਓ, ਤੁਸੀਂ ਉਹਨਾਂ ਨੂੰ ਪ੍ਰਮੋਟ ਕਰ ਸਕਦੇ ਹੋ, ਤਾਂ ਜੋ ਪੰਜਾਬ ਦੇ ਹਾਲਾਤਾਂ ਨੂੰ, ਪੰਜਾਬ ਦੀ ਦੁਰਦਸ਼ਾ ਨੂੰ, ਪੰਜਾਬ ਦੇ ਸਿਸਟਮ ਨੂੰ ਬਦਲਿਆ ਜਾਵੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel triangle party Punjab, Sohna Punjab Facebook page ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੀ ਏਜੰਡਿਆਂ ਬਾਰੇ, ਪੰਜਾਬ ਦੇ ਹਾਲਾਤਾਂ ਬਾਰੇ ਨਵੀਂ ਇਨਫੋਰਮੇਸ਼ਨ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓ ਨੀ ਮੈਂ ਦੇਖਣੀ ਲਚਕ ਲੱਕ ਦੀ, ਕਾਹਤੋਂ ਦੱਬ ਦੱਬ ਪੈਰ ਚੱਕਦੀ, ਐਡੀ ਸੋਹਣੀ ਤੋਰ ਜੱਟੀਏ। ਓ ਘੁੰਮਿਆ ਤੂੰ ਕਰਨੀ ਪਟੋਲਾ ਬਣ ਕੇ, ਰਿਹਾ ਕਰ ਬਿੱਲੋ ਥੋੜਾ ਬਣ ਠਣ ਕੇ, ਆਪੇ ਪਿੱਪਲਾਂ ਤੋੜਾ ਦੂ ਜੱਟ ਮੋਰ ਜੱਟੀਏ। ਓ ਨੀ ਮੈਂ ਦੇਖਣੀ ਲਚਕ ਲੱਕ ਦੀ, ਕਾਹਤੋਂ ਦੱਬ ਦੱਬ ਪੈਰ ਚੱਕਦੀ, ਐਡੀ ਸੋਹਣੀ ਤੋਰ ਜੱਟੀਏ। ਓ ਘੁੰਮਿਆ ਤੂੰ ਕਰਨੀ ਪਟੋਲਾ ਬਣ ਕੇ, ਰਿਹਾ ਕਰ ਬਿੱਲੋ ਥੋੜਾ ਬਣ ਠਣ ਕੇ, ਆਪੇ ਪਿੱਪਲਾਂ ਤੋੜਾ ਦੂ ਜੱਟ ਮੋਰ ਜੱਟੀਏ। ਓ ਨੀ ਮੈਂ ਦੇਖਣੀ ਲਚਕ ਲੱਕ ਦੀ, ਕਾਹਤੋਂ।